누구라고? 아아 <tribal ajaibuso> <sig selling> <sickness> <sch LUCA>

ਦੋ ਦੋ ਚੱਕ ਲੈ ਇਹਨਾਂ ਦੇ ਨਾਲ ਪਿੱਛੇ ਜਿੱਦ ਤੋਂ ਆਇਆ ਹੋਇਆ ਹੈ ਨਾ ਕਿ ਬੱਤੀ ਇੱਕ ਜਣਾ ਬੰਦਾ ਹੀ ਕਹਦਾ ਬੰਦੇ ਜਿਆਦਾ ਮੁੜਿਆ ਜਾ ਮੁੜਿਆ ਜਾ ਬੱਸ ਇਹੋ ਜੇ ਪਟਨਾ ਬਰਾਂਤ ਮਾਵਾਦੀ ਨੰਬਰ ਚੱਲ ਇਹਨੂੰ ਤਾਂ ਚੱਲ ਤੂੰ ਜਾ ਜੈ ਰੰਦਰ ਇਰਵਿੰਦਰ ਇੱਕ ਮੁੰਡਾ ਦਿਓ ਆਪਣੇ ਗੱਡੀ ਦੇ ਪਿੱਛੇ ਕੜਾਦਾ ਦਾ ਉਹ ਗੱਡੀ ਦੇ ਪਿੱਛੇ ਕੜ ਜਾ ਦੇਖੋ ਜੀ ਜਿਹੜਾ ਕਾਸੋ ਆਪਰੇਸ਼ਨ ਹੈਗਾ ਇਹ ਟਾਈਮ ਟੂ ਟਾਈਮ ਇਹ ਚੱਲਦਾ ਹੈਗਾ ਔਰ ਪਿਛਲੇ ਕਈ ਦਹਾਕਤੋਂ ਇਹ ਕੰਮ ਚੱਲ ਰਿਹਾ ਹੈਗਾ ਲੇਕਿਨ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜਾ ਹੈਗਾ ਵਾਰ ਅਗੇਂਸਟ ਡਰੱਗਸ ਇਹ ਇੱਕ ਜਿਹੜੀ ਹੈਗੀ ਬਹੁਤ ਤੇਜ਼ੀ ਫੜ ਰਹੀ ਹੈ ਔਰ ਇਹਦੇ ਵਿੱਚ ਇਹ ਅਸੀਂ ਵਜਨ ਪੱਦ ਹੈਗੇ ਆ ਸਾਰੇ ਡੀਜੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਤੇ ਪੰਜਾਬ ਸਰਕਾਰ ਵੱਚਨ ਪਾਦਾ ਵੀ ਇਹ ਜਿਹੜਾ ਕੋਡ ਹੈਗਾ ਇਹ ਜਰੂਰ ਖਤਮ ਕਰਨਾ ਜਿਹੜੇ ਸਪਲਾਇਰ ਹੈ ਉਹਨਾਂ ਨੂੰ ਵੀ ਕਹਿੰਦੇ ਮਤਲਬ ਗ੍ਰਫਤਾਰ ਕਰਨਾ ਜਿਹੜੇ ਬਿਗ ਫਿਸ਼ ਹੈ ਉਹਨਾਂ ਨੂੰ ਵੀ ਕਰਨਾ ਹੈ ਗ੍ਰਫਤਾਰ ਅੱਜ ਜਿਹੜਾ ਅਸੀਂ ਇਸ ਮੱਲੇ ਦੇ ਵਿੱਚ ਆਏ ਆ ਸਰਚ ਕਰ ਰਹੇ ਹੈਗੇ ਤੇ ਉਹਦੇ ਵਿੱਚ ਜਿਹੜੀ ਵੀ ਰਿਕਵਰੀਜ਼ ਹੋਈਆਂ ਤੁਹਾਨੂੰ ਐਸਐਸਪੀ ਸਾਹਿਬ ਵੀ ਬਾਈਟ ਦੇ ਦਣਗੇ ਅੱਜ ਦੇ ਆਪਰੇਸ਼ਨ ਦੇ ਵਿੱਚ ਦੋ ਜਗ੍ਹਾ ਆਪਰੇਸ਼ਨ ਚੱਲ ਰਿਹਾ ਇੱਕ ਇੱਥੇ ਚੱਲ ਰਿਹਾ ਤੇ ਇੱਕ ਚੱਲ ਰਿਹਾ ਹੈਗਾ ਆਪਣਾ ਕੋ ਦੌੜ ਚੱਲ ਰਿਹਾ ਹੈਗਾ ਯੋਗੀ ਬਸਤੀ ਇਹ ਇਦੇ ਚ ਜਿਹੜੀ ਡਿਪਲੋਇਮੈਂਟ ਆਸੀ ਫੋਰਸ ਕੀ ਮਤਲਬ ਤੁਹਾਨੂੰ ਦੱਸਦਾ ਇਹਦੇ ਚ ਜਿਹੜੀ ਡਿਪਲੋਇਮੈਂਟ ਹੈਗੀ ਆ ਤਕਰੀਬਨ ਸਾਡੇ 10 ਜੀਓ ਲੱਗੇ ਆ 2 ਐਸਪੀ ਸਹਬਾਂ ਲੱਗੇ ਆ 6 ਕਿਨੇ ਗਾਸਟ ਡਾਕਟਰ ਲੱਗੇ ਆ ਕਿ 10 ਐਸਐਚਓ ਲੱਗੇ ਆ 3 ਚੌਕੀ ਇੰਚਾਰਜ ਲੱਗੇ ਤੇ ਤਕਰੀਬਨ 250 ਦੇ ਵਿੱਚ ਫੋਰਸ ਲੱਗੀ ਆ ਜਿਹਨਾਂ ਦੇ 65 ਲੇਡੀ ਕਨਸਟੇਬਲ ਵੀ ਹੈਗੀ ਹੈ ਦੇਖੋ ਗੱਲ ਇਹ ਆ ਵੀ ਇਹਦੇ ਵਿੱਚੋਂ ਹੀ ਇਹਦੇ ਵਿੱਚੋਂ ਹੀ ਕੋਸ਼ਿਸ਼ ਆ ਕੇ ਪਹਿਲਾਂ ਦੱਸ ਦੇ ਤਾਂ ਵੀ ਕਿ ਇੱਥੇ ਪੁਲਿਸ ਰੇਡ ਕਰਨ ਆਲੀ ਆ ਲੇਕਿਨ ਸਾਡਾ ਫਰਜ ਬੰਦਾ ਹੈ ਵੀ ਅਸੀਂ ਆ ਕੇ ਇੱਥੇ ਆਈਏ ਤੇ ਚੈੱਕ ਕਰੀਏ ਵੀ ਜੇ ਸਾਨੂੰ ਕੋਈ ਰਿਕਵਰੀ ਮਿਲਦੀ ਹੈ ਤੇ ਅਸੀਂ ਉਹਦੇ ਖਿਲਾਫ ਜਿਹੜਾ ਹੈਗਾ ਬੰਦੀ ਜਿਹੜੀ ਕਾਰਵਾਈ ਕੀਤੀ ਜਾਵੇ ਦੇਖੋ ਜੀ ਮੈਂ ਜੋ ਕਿ ਮੈਂ ਸਾਰਾ ਐਨਾਲਿਸਿਸ ਮੈਂ ਕੱਢ ਕੇ ਆਇਆ ਉਹਦੇ ਚ ਇਹ ਹੈ ਵੀ ਹੁਣ ਤੱਕ ਜਿਹੜਾ ਹੈਗਾ ਰੀਸੈਂਟਲੀ ਮੈਂ ਗੱਲ ਕਰਦਾ ਪੁਰਾਣੀ ਨਹੀਂ ਗੱਲ ਕਰੂੰਗਾ 1 ਤਰੀਕ ਤੋਂ ਲੈ ਕੇ ਹੁਣ ਤੱਕ 28 ਮੁਕੱਦਮੇ ਜਿਹੜੇ ਹੈਗੇ ਦਰਜ ਕੀਤੇ ਗਏ ਆ ਜਿਹਦੇ ਚ 91 ਬੰਦੇ ਜਿਹੜੇ ਹੈਗੇ ਅਰੈਸਟ ਕੀਤੇ ਗਏ ਆ 176 ਬੰਦੇ ਜਿਹੜੇ ਹੈਗੇ ਉਹ ਜੇਲ੍ਹ ਦੇ ਵਿੱਚ ਬੰਦ ਹੈਗੇ ਆ ਤੇ ਸਾਡਾ ਇਹ ਹੈ ਵੀ ਘਟੋ ਘਟੋ ਉਹਨਾਂ ਨੂੰ ਕਨਵਿਕਸ਼ਨ ਅਸੀਂ ਜ਼ਰੂਰ ਕਰਾਈਏ ਉਹਦੇ ਵਿੱਚ ਹਰੇਕ ਜਿਹੜਾ ਆਈਓ ਹੈਗਾ ਕਿ ਤੱਕ ਇਹਨੂੰ ਕਿ ਜਿਹੜਾ ਬੰਦਾ ਹੈਗਾ ਸਜ਼ਾ ਹੋਵੇ ਹੁਣ ਮੈਂ ਤੁਹਾਡੇ ਸਾਹਮਣੇ ਸਾਰੇ ਬਸਤੀ ਚ ਜਾ ਕੇ ਆਇਆ ਛੋਟੇ ਛੋਟੇ ਬੱਚੇ ਆ ਸਾਰੀ ਜਵਾਨੀ ਦਾ ਤਾਨ ਹੋ ਰਿਹਾ ਹੈਗਾ ਮੈਂ ਸਨ ਅਪੀਲ ਵੀ ਇਹ ਕਰੂੰਗਾ ਵੀ ਇਹ ਇਸ ਕੰਮ ਚ ਕੁਛ ਨਹੀਂ ਪਿਆ ਤੇ ਇਹ ਜਿਹੜਾ ਨਸ਼ਾ ਹੈਗਾ ਅੱਜ ਤੱਕ ਕਿਸੇ ਦਾ ਕਰਨੀ ਵਸਿਆ ਇਹਦੇ ਨਾਲ ਤੇ ਕਹਿੰਦੇ ਇਹਨੂੰ ਛੱਡੋ ਗੱਲ ਇਹ ਆ ਵੀ ਸੌ ਬੰਦਾ ਖਾਂਦਾ ਹੈਗਾ ਪਰ ਇਹਦੇ ਚ ਇਹ ਆ ਵੀ ਸਾਡਾ ਵੀ ਫਰਜ਼ ਬਣਦਾ ਵੀ ਆ ਕੇ ਕਿਤੇ ਇੱਥੇ ਚੈੱਕ ਕਰੀਏ ਤਾਂ ਕਿ ਥੋੜੀ ਸੁਵਿਧਾ ਹਾਸਤੇ ਆ ਵੀ ਤਾਂ ਕਿ ਇਹ ਜਿਹੜੀ ਜਿਹੜੀ ਆਉਣ ਵਾਲੀ ਜਿਹੜੀ ਪੀੜ੍ਹੀ ਆ ਉਹ ਇਹ ਨਸ਼ੇ ਦੇ ਵਿੱਚ ਨਾ ਲਵੇ ਅੱਜ ਨਸ਼ਾ ਕਿੰਨਾ ਚੰਗਾ ਮਿਲਿਆ ਅੱਜ ਤੋਂ ਉਹ ਸ਼ਾਮ ਨੂੰ ਦੱਸ ਦਰਗੇ ਜੇ ਚੱਲ ਰਹੀ ਹੈ ਜੇ ਆਪਰੇਸ਼ਨ ਚੱਲ ਰਿਹਾ ਹੈਗਾ ਆਪਰੇਸ਼ਨ ਇਹ ਮੇਰੇ ਖਿਆਲ 4-5 ਵਜੇ ਤੱਕ ਆਪਰੇਸ਼ਨ ਚੱਲੂਗਾ ਉਸ ਤੋਂ ਬਾਅਦ ਜਿਹੜੀ ਹੈਗੀ ਬਾਈਟ ਐਸਐਸਪੀ ਸਾਹਿਬ ਜਿਹੜੇ ਹੈਗੇ ਬਰਨਾਲਾ ਉਹ ਤੁਹਾਨੂੰ ਆਪ ਕਰ ਦੱਸ ਦੇਣਗੇ ਵੀ ਕਿੰਨੀ ਰਿਕਵਰੀ ਹੋਈ ਹੈ ਵੀ ਆਪਣੇ ਸਮਾਜ ਦੇ ਬੱਚੇ ਹੈਗੇ ਆ ਠੀਕ ਕਿ ਜੇ ਕੋਈ ਗਲਤ ਰਸਤੇ 'ਚ ਪੈ ਗਿਆ ਉਹਨੂੰ ਸੁਧਾਰਨਾ ਤਾਂ ਅਸੀਂ ਆ ਅਸੀਂ ਇਹਨਾਂ ਦੇ ਕੋਈ ਦੁਸ਼ਮਣ ਨਹੀਂ ਹੈਗੇ ਅਸੀਂ ਤਾਂ ਇਹਨਾਂ ਦੇ ਵਿੱਚੋਂ ਹੀ ਆਏ ਆ ਸਾਡਾ ਇਹ ਹੈ ਵੀ ਇਹ ਬੱਚੇ ਪੜ੍ਹ ਲਿਖ ਜਾਣ ਤੇ ਦੇਸ਼ ਦੇ ਨਾਗਰਿਕ ਚੰਗੇ ਬਣਨ ਤਾਂ ਕਿ ਕਹਿੰਦੇ ਮਤਲਬ ਇਹ ਦੇਸ਼ ਦਾ ਭਲਾ ਕਰੇ ਉਹਦੇ ਅਸੀਂ ਡੀਡਿਕਸ਼ਨ ਸੈਂਟਰ ਅਸੀਂ ਬਣੇ ਹੈਗੇ ਜਿਹੜਾ ਨਸ਼ਾ ਛੱਡਣਾ ਚਾਹੁੰਦਾ ਉਹ ਮੋਸਟ ਵੈਲਕਮ ਜੇ ਹੁਣ ਵੀ ਕੋਈ ਨਸ਼ਾ ਛੱਡਣਾ ਚਾਹੁੰਦਾ ਤੇ ਸਾਡੇ ਕੋਲ ਡੀਡਿਕਸ਼ਨ ਸੈਂਟਰ ਹੈ ਉਹਦੇ ਸਾਰਾ ਪੈਸਾ ਜਿਹੜਾ ਹੈਗਾ ਉਹ ਸਰਕਾਰ ਦੇਊਗੀ ਬਿਲਕੁਲ ਦਿੱਤਾ ਜਾਊਗਾ ਜੀ ਇਹ ਪ੍ਰੋਵੀਜ਼ਨ ਹੈਗਾ ਸਰਕਾਰ ਦੇ ਵੀ ਕੋਲੇ ਪ੍ਰੋਵੀਜ਼ਨ ਹੈਗਾ ਵੀ ਜਿਹੜੇ ਬੰਦੇ ਨਸ਼ਾ ਛੱਡਣਾ ਚਾਹੁੰਦੇ ਉਹਨੂੰ ਕਿਨੇ ਅਸੀਂ ਕਿਨੇ ਮਤਲਬ ਕਿਤੇ ਨਾ ਕਿਤੇ ਅਡਜਸਟ ਵੀ ਕਰਾਂਗੇ ਸਾਡਾ ਕੋਈ ਸਖਤ ਰਵਈਆ ਨਹੀਂ ਤੁਹਾਡੇ ਵਾਸਤੇ ਹੀ ਹੈਗਾ ਜੀ ਅਸੀਂ ਤਾਂ ਇਹ ਕਹਿੰਦੇ ਵੀ ਇਹਨਾਂ ਨੂੰ ਛੱਡ ਦੋ ਠੀਕ ਹੈ ਨਾ ਸ਼ਕਤੀ ਤਾਂ ਇਹ ਹੈ ਵੀ ਜਿਹੜਾ ਆਦੀ ਹੋ ਚੁੱਕਿਆ ਹੈ ਜਿਹੜਾ ਕਹਿੰਦਾ ਨਹੀਂ ਛੱਡਣਾ ਤਾਂ ਫਿਰ ਉਹਦੇ ਆਸਤੇ ਤਾਂ ਫਿਰ ਸ਼ਕਤੀ ਤਾਂ ਵਰਤਣੀ ਪੈਣੀ ਹੈ ਹੋਰ ਵੀ ਕਹਿੰਦੇ ਚੱਲ ਰਹੀਆਂ ਇਹ ਤਾਂ ਇਹ ਨਹੀਂ ਵੀ ਆਹ ਇਡੈਂਟੀਫਾਈ ਕੀਤੀ ਹੈ ਦੋ ਤਿੰਨ ਜਗ੍ਹਾ ਪਹਿਲਾਂ ਵੀ ਰੇਡਸ ਹੋਈਆਂ ਹੈਗੀਆਂ ਜਿੱਥੇ ਸਾਨੂੰ ਇਨਫੋਰਮੇਸ਼ਨ ਮਿਲਦੀ ਉੱਥੇ ਫਿਰ ਅਸੀਂ ਜਾਂਦੇ ਹੈਗੇ ਆ ਸਾਡੇ ਕੋਲ ਇੱਥੇ ਸੀਗੀ ਇਨਫੋਰਮੇਸ਼ਨ ਵੀ ਇੱਥੇ ਹੈਗਾ ਉਸੇ ਸਾਨੂੰ ਕਹਿੰਦੇ ਜਵੇਂ ਸ਼ਰਾਬ ਦਾ ਜਿਹੜਾ ਇੱਕ ਦੋ ਜਗ੍ਹਾ ਸਾਨੂੰ ਮਿਲੀ ਹੈਗੀ ਆ ਬਾਕੀ ਜਿਹੜੀ ਰਿਕਵਰੀਆਂ ਇਹ ਚੱਲ ਰਹੀਆਂ ਹੈਗੀਆਂ ਜਿਹੜੀ ਰਿਕਵਰੀਆਂ ਹੋਣਗੀਆਂ ਸ਼ਾਮ ਨੂੰ ਤੁਹਾਨੂੰ ਕਹਿੰਦੇ ਐਸਐਸਪੀ ਸਾਹਿਬ ਆਲਮ ਸਾਹਿਬ ਤੁਹਾਨੂੰ ਦ ਉਹ ਦੁਬਾਰਾ ਕਹਿੰਦੇ ਜਿਹੜੇ ਹੈਗਾ ਸਰਕਾਰ ਹੋਰ ਵੀ ਗੱਡੀਆਂ ਦੇ ਰਹੀਆਂ तकरीबन ਮੇਰੇ ਕਹਿੰਦਾ 6-700 ਗੱਡੀ ਜਿਹੜੀ ਹੈਗੀ ਉਹ ਹੋਰ ਆ ਰਹੀ ਹੈ ਕਿੰਨੀ ਬਰਨਾਲੇ ਨੂੰ ਲੋਟ ਹੁੰਦੀਆਂ ਕਿੰਨੀ ਨਹੀਂ ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ ਇੱਥੇ ਪੀਸੀਆਰ ਦੀ ਪੀਸੀਆਰ ਹੋ ਜਣੀ ਹੈ ਨਾ ਕਿ ਅਸੀਂ ਸ਼ੇਅਰ ਕੀਤੀ ਹੋਈ ਹੈ ਇਹ ਕੌਨਫਿਡੈਂਸ਼ੀਅਲ ਹੈਗਾ ਤੇ ਉਹ ਕਹਿੰਦੇ ਉੱਥੇ ਜੋ ਗਈ ਹੈ ਕਿ ਜੇ ਅਸੀਂ ਡਿਸਕਲੋਸ ਕਰਤਾ ਫਿਰ ਉਹ ਉਹਨਾਂ ਨੂੰ ਕਹਿੰਦੇ ਗਾਹ ਹੋ ਜਾਣਗੇ ਉਹ ਤੇ ਇਸ ਕਰਕੇ ਉਹ ਜਿਹੜੀ ਹੈਗੀ ਸਾਰੀ ਅਸੀਂ ਕੰਪਾਈਲ ਕਰ ਲਈ ਵੀ ਕਿਹੜੇ-ਕਿਹੜੇ ਬੰਦੇ ਹੈਗੇ ਆ ਤੇ ਆਇਡੈਂਟੀਫਾਈ ਕਰਕੇ ਤੇ ਉਸ ਨਾਲ ਉਹਨਾਂ ਦੇ ਕਾਰਵਾਈ ਦੇਖੋ ਜੋ ਕਾਨੂੰਨ ਨੂੰ ਤੋੜੂਗਾ ਉਹ ਕਾਨੂੰਨ ਦੇ ਮੁਤਾਬਕ ਉਹਦੇ ਤੇ ਐਕਸ਼ਨ ਜਿਹੜਾ ਹੈਗਾ ਲਿਆ ਜਾਏਗਾ